ਤੰਤਨ ਨਾਭ ਕਬ ਰਾਜਾ ਸਾਹਿਬ ਜੀ ਦੇ ਪਵਿੱਤਰ ਸਥਾਨ ਤੇ ਮੈਂ ਕਈ ਦਿਨਾਂ ਤੋਂ ਲਗਾਤਾਰ ਇੱਥੇ ਪਛਾਬਾ ਕਰਨ ਵੀ ਰਾਜੇ ਦਾ ਅਸ਼ੀਰਵਾਦ ਲੈਣ ਵੀ ਆ ਰਹਿਆ ਔਰ ਮੈਂ ਇਹ ਮਹਿਸੂਸ ਕਰਦਾ ਜੋ ਪਿਛਲੇ ਦਿਨੀ ਇਸ ਦਰਬਾਰ ਦੇ ਪ੍ਰਤੀ ਕੋਈ ਸ਼ੰਕੇ ਪ੍ਰਗਟ ਕੀਤੇ ਗਏ ਸੀ ਇੱਥੇ ਮਾਨ ਮਰਿਆਦਾ ਦੇ ਮੁਤਾਬਕ ਸ਼੍ਰੀ ਕਾਡਵਾਲ ਸਾਹਿਬ ਦੇ ਜਿਹੜੇ ਭੋਗ ਨਹੀਂ ਪਾਏ ਜਾਂਦੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਸਰੂਪ ਨੇ ਉਹ ਮर्यादा ਦੇ ਦੇ ਵਿੱਚ ਨਹੀਂ ਹਨ ਔਰ ਇਸ ਕੱਲ ਦਾ ਇੱਥੇ ਦੀ ਜਿਹੜੀ ਸੰਗਤ ਹੈ ਜਿਹਦੇ ਵਿੱਚ ਮੈਂਮੀ ਆ ਜਿਹੜੇ ਅਸੀਂ ਰਾਜਾ ਸਾਹਿਬ ਨਾਮ ਦੇ ਬਾ ਸੰਗਤ ਆ ਉਹਨਾਂ ਦੇ ਮਨਾਂ ਨੂੰ ਬੜੀ ਠੇਸ ਪਹੁੰਚੀ ਔਰ ਉਸ ਦਿਨ ਵੀ ਮੈਂ ਆਇਆ ਸੀ ਰਾਤ ਨੂੰ ਜਿਸਨੇ ਬਾਕਿਆ ਹੋਇਆ ਲਗਾਤਾਰ ਹਰ ਰੋਜ਼ ਇੱਥੇ ਅਸੀਂ ਮੈ ਆਨਾ ਆਏ ਆਪਣੇ ਸਾਥੀਆਂ ਦੇ ਨਾਲ ਔਰ ਅੱਜ ਫੇਰ ਮੈਂ ਇੱਥੇ ਆਇਆ ਔਰ ਇਹ ਬੇਨਤੀਆਂ ਕਰਨਾ ਹੈ ਕਿ ਇਹ ਰਾਜਾ ਸਾਹਿਬ ਸਾਨੂੰ ਸ਼ਕਤੀ ਦੇ ਅਸੀਂ ਉਹਨਾਂ ਲੋਕਾਂ ਨੂੰ ਜਿਹੜੇ ਲੋਕ ਕੂੜ ਪ੍ਰਚਾਰ ਕਰ ਰਹੇ ਆ ਉਹਨਾਂ ਨੂੰ ਉਹਨਾਂ ਦੇ ਮਨਾਂ ਦੇ ਵਿੱਚ ਕੋ ਰੱਬ ਦਾ ਪਰਮਾਤਮਾ ਦਾ ਡਰ ਬੈਠੇ ਔਰ ਮੈਂ ਜਿਹੜੀ ਅੱਜ ਖਾਸ ਗੱਲ ਕਰਨ ਆਇਆ ਬਹੁਤ ਵਾਰੀ ਪਹਿਲੇ ਦਿਨ ਤੋਂ ਮੈਂ ਕਹਿ ਰਿਹਾ ਕਿ ਮੈਂ ਰਾਜੇ ਦਾ ਆ ਮੈਂ ਰਾਜੇ ਦੀ ਸੰਗਤ ਦਾ ਆ ਔਰ ਅੱਜ ਫਿਰ ਮੈਂ ਇਹ ਐਲਾਨ ਕਰਦਾ ਕਿਉਂਕਿ ਪੋਲੀਟੀਸ਼ੀਅਨ ਬਹੁਤ ਇੱਥੇ ਆਏ ਬੜੀ ਉਹਨਾਂ ਨੇ ਪੋਲੀਟਿਕਸ ਕੀਤੀ ਮੇਰੇ ਲਈ ਇਹ ਪੋਲੀਟਿਕਸ ਦਾ ਕਰਨੇ ਮੇਰੇ ਲਈ ਤਾਂ ਇਹ ਰੱਬ ਦਾ ਕਾਰਾ ਮੈਂ ਅੱਜ ਇਹ ਐਲਾਨ ਕਰਦਾ ਕਿ ਜਿਹੜਾ ਮੈਨੂੰ ਪੰਜਾਬ ਸਰਕਾਰ ਨੇ ਕੈਬਨਿਟ ਮੰਤਰੀ ਦਾ ਰੈਂਕ ਤੇ ਸਟੇਟਸ ਦਿੱਤਾ ਮੈਂ ਉਸ ਤੋਂ ਤੇ ਜੇ ਕਨਵੇਦਰ ਮੈਂ ਚੇਅਰਮੈਨ ਆ ਉਸ ਤੋਂ ਮੈਂ ਰਿਜ਼ਾਈਨ ਕਰਦਾ ਔਰ ਉਸ ਪਰਮਾਤਮਾ ਸਵਾਹੀ ਗੁਰਗੇ ਅਰਦਾਸ ਕਰਦਾ ਕਿ ਉਹ ਮੈਨੂੰ ਸ਼ਕਤੀ ਦੇਵੇ ਕਿ ਮੈਂ ਮੁੱਖ ਮਤੀ ਸਲਾਤਵਾਂ ਸੇ ਮਾਨ ਸਾਹਿਬ ਔਰ ਆਮ ਆਦਮੀ ਪਾਰਟੀ ਲੀਡਰਸ਼ਿਪ ਨੂੰ ਜੋ ਇੱਚਾ ਦਾ ਸੱਚਾ ਉਹ ਦੱਸ ਕੇ ਮੈਂ ਜੋ ਗਿਲੇ ਸ਼ਿਕਵੇ ਨੇ ਉਹ ਮਿਟਾ ਸਕਾਂ ਸੋ ਮੇਰੀ ਇਹ ਬੇਨਤੀ ਹੈ ਕਿ ਤੁਸੀਂ ਸਾਰੇ ਸੰਗਤ ਰਾਜਾ ਸਾਹਿਬ ਮੇਰ ਤੇ ਮਿਹਰ ਪਰੇ ਹੱਥ ਰੱਖੇ ਅਸੀਂ ਇਹ ਜੋ ਪਰੰਪਰੇਖੇ ਆ ਉਹ ਰਾਜੇ ਦੀ ਕਿਰਪਾ ਨਾਲ ਦੂਰ ਕਰਾਂਗੇ ਰਾਜਾ ਬਲੀ ਕਰਪਲੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ